ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਮਤਲਬ ਬਾਈ ਫਿਰ ਆਪਣਾ ਕਿਵੇਂ ਬਣੂ ਰਖਵਾਲੀ ਦਾ?
ਰਖਵਾਲੀ ਤਾਂ ਹੁਣ ਕਰਨੀ ਪਊ, ਜਦੋਂ ਪੈਸੇ ਫੜੇ ਆ।
ਫਿਰ ਉਹ ਤਾਂ ਬਾਈ ਘੋੜੀ ਵੇਚ ਬੈਠੇ।
ਵੇਚਤੀ ਘੋੜੀ?
ਹੋਰ ਤੂੰ ਤਾਂ ਉਧਰੋਂ ਪਰਾਂ ਵਗ ਗਿਆ ਸੰਘਿਆਂ ਬੰਨੀ ਬਾਈ ਜੈਮਲ ਹੋਰਾਂ ਕੋਲੇ।
ਹਾਂ, ਮੈਂ ਉਧਰ ਪਤਾ ਲੈਣ, ਮੈਂ ਕੋਈ ਦੋ ਚਾਰ ਪਿੰਡ ਉਧਰੋਂ ਮਿਲ ਜਾਣ।
ਹਾਂ, ਤੇ ਮੈਨੂੰ ਮਗਰੋਂ ਮਤਲਬ ਵੀ ਲੋੜ ਜੀ ਪੈ ਗਈ ਨਾਵੇਂ ਦੀ।
ਲੋੜ ਨੂੰ ਭਾਂ ਦੀ ਫੁੱਦੀ ਕੁੜੀ ਤੋਰਨੀ ਸੀ ਤੂੰ।
ਨਾ, ਉਹ ਪਿੰਡ ਆਪਣਾ ਨਸ਼ੇ ਵਾਲਾ ਹੈ ਸੀ ਬੰਦਾ, ਸਾਬਤੇ ਸੀ।
ਹਾਂ।
ਮੈਂ ਕਿਹਾ ਘੋੜੀ ਤਾਂ ਫਿਰ ਵੀ ਬਣ ਜੂ, ਨਸ਼ਾ ਨਹੀਂ ਬਣਨਾ।
ਘੋੜੀ ਤੇਰੇ ਭੈਣ ਦੇ ਫੁੱਦੇ ਵਾਂਗੂ ਬਣ ਜੂ, ਹੁਣ ਲਿਆ ਘੋੜੀ।
ਨਹੀਂ, ਆਏਂ ਆ ਵੀ ਚੰਗੀ ਲੈ ਲਾਂਗੇ।
ਉਹ ਚੰਗੀ ਕੀ, ਮਾੜੀ ਵੀ ਗਈ।
ਮਾੜੀ ਨੂੰ ਤਾਂ ਕੀ ਆ ਕੋਈ, ਮੇਰੀ ਹੋਰ ਸਲਾਹ ਸੀ ਜੇ ਮੰਨੇ। ਮਤਲਬ ਮੇਰੀ ਨਿਗਾਹ ਚ ਕਿਤੇ ਪਰਜਾ ਪੱਤਾਂ ਕੋਲੇ ਖੜੀ ਇੱਕ ਜਿਹੜੀ ਫੈਨੀ ਘੋੜੀ ਦੀ ਛੋਟੀ ਮਾੜੀ ਜੀ ਵੱਡੀ ਤੋਂ।
ਛੋਟੇ ਕੱਦ ਚ।
ਉਹ ਲੈ ਲਈਏ ਜੇ।
ਉਹ ਕਿਵੇਂ ਆਪਣੀ ਝਾਲ ਚੱਲੂਗੀ?
ਕੰਨ ਤਾਂ ਵੱਡੇ ਦੇਖ ਥੋੜੇ ਜਿਹੇ ਵੀ, ਮਤਲਬ ਨਾ ਤੂੰ ਮੈਂ ਪੁੱਛਿਆ ਸੀ, ਭਾਜ ਭੂਜ ਵੱਡੀ ਜਿੰਨੀ ਆ।
ਭਾਜ ਕੱਢੂ ਉਨੀ?
ਪੂਰੀ ਕੱਢੂ ਜਮਾ।
ਊਂ ਨਾ ਕਿਸੇ ਗਾਂ ਤੋਂ ਮਰਵਾ ਦੀਂ।
ਨਾ, ਨਾਲੇ ਤੂੰ ਐਂ ਲਾ ਲਾ ਮੱਝ ਦੀ ਗੋਡੀ ਦੀ ਆਪਾਂ ਡਿੱਗ ਕਰ ਜੀਏ ਤਾਂ ਡਰ ਨਹੀਂ।
ਸੱਟ ਨਹੀਂ ਵੱਜਦੀ?
ਸੱਟ ਨਹੀਂ ਵੱਜਦੀ। ਇਹ ਚੀਜ਼ਾਂ ਮੈਂ ਤੈਨੂੰ ਦੱਸਾਂ, ਮਤਲਬ ਵੀ ਮੈਨੂੰ ਪਤਾ ਸਾਰੀਆਂ।
ਅੱਛਾ।
ਹਾਂ।
ਫਿਰ ਉਹ ਲੈ, ਫਿਰ ਘੋੜੀ ਬਿਨਾਂ ਤਾਂ ਐਂ ਹੁਣ ਆ ਬੈਠੇ ਆ, ਗੇੜਾ ਹੀ ਨਹੀਂ ਵੱਜਦਾ।
ਚੱਲ ਕੀ ਵੰਡ ਪਾਰਟੀ ਆ ਗੇੜੇ ਨੂੰ, ਵਿਹਲੇ ਬਾਣ ਕੌਣ ਆਉਂਦਾ ਯਾਰ।
ਆਉਂਦਾ ਤਾਂ ਐਵੇਂ ਲੱਗਦਾ ਲੈ ਮੱਕ ਮੁੱਕ ਬੀਜ ਰੱਖਿਆ ਲੋਕਾਂ ਨੇ।
ਓਏ ਊਂ ਪੰਜ ਚਾਰ ਵਾਰੀ ਨਾ ਮਤਲਬ ਵੀ ਲੌਸਮੈਂਟ ਕਰਾ ਦੇ ਮਹੀਨੇ 'ਚ, ਭਾਈ ਜਿਹਦੀ ਬਾਸ਼ ਰਹਿੰਦੀ ਆ ਰਾਖਿਆਂ ਦੀ, ਉਹ ਦਿਓ ਅਗਲੇ ਨੂੰ, ਅੱਲਾ ਦੇ ਚੁਕੰਨੇ ਆ।
ਅੱਛਾ।
ਬਸ ਪੰਜਵੇਂ ਸੱਤਵੇਂ ਠੋਲਾ ਮਰਵਾ ਦੇ ਬਾਬੇ ਤੋਂ। ਅਗਲਾ ਖੂਬ ਚੁਕੰਨੇ ਬੜੇ ਰਖਵਾਲੇ।
ਜੇ ਕਿਸੇ ਦਾ ਨੁਕਸਾਨ ਹੋ ਗਿਆ ਉਦੋਂ?
ਨੁਕਸਾਨ ਕਦੇ ਕੋਈ ਰਾਤੇ ਰਾਤ ਲਾਹ ਗਿਆ, ਐ ਹੁਣ ਕੀ
ਤੇ ਅਗਲਾ ਕਹੂ ਤੁਸੀਂ ਕਿੱਧਰ ਗਏ ਸੀ?
ਅਸੀਂ ਕਦੇ ਗਾਂਹ ਰੂਟ ਤੇ ਗਏ ਸੀ, ਮਰੀ ਜਨ ਕਦੇ ਘੋੜੀ ਸਾਡੀ ਬਿਮਾਰ ਹੋ ਰਹੀ ਹੈ, ਨਿਆਂ ਹੀ ਨਾ ਦੇਵੇ।
ਅੱਛਾ।
ਲਾਹੌਰੋਂ ਘੋੜੀ ਵੀ ਲਿਆਉਣੀ ਆ, ਬਾਕੀ ਕੋਈ ਬਾਸ਼ ਹੋ ਜੂ ਇੰਨੇ ਨਾਲ।
ਘੋੜੀ ਤਾਂ ਲਿਆਈਏ, ਘੋੜੀ ਬਿਨਾਂ ਨਹੀਂ ਕੰਮ ਚੱਲਣਾ।
ਘੋੜੀ ਬਿਨਾਂ ਨਹੀਂ ਚੱਲਣਾ।
ਗੋਡੇ ਆਪਣੇ ਕੰਮ ਨਹੀਂ ਕਰਦੇ, ਕੋਈ ਗੋਕਾ ਲੱਤੜ ਕੇ ਮਾਰ ਦੂ।
ਮਾਰ ਦੂ, ਜਮਾ ਮਾਰ ਦੂ।
ਹੋਰ ਹੁਣ ਇੰਨੇ ਰੁਪਈਏ ਫੜੀ ਬੈਠੇ ਆ।
ਦੇਖ ਲਾ ਤੂੰ ਲਾਲਾ ਵੀ ਪੰਤ, ਜਿਹੜੀ ਗੱਲ ਬਣਨੀ ਆ, ਸਿਆਣੇ ਕਹਿੰਦੇ, ਲਿਖਤਕਾਰ ਨਹੀਂ ਟਲਦੀ।
ਕਿਵੇਂ?
ਵੀ ਮਤਲਬ ਉਸ ਟਾਈਮ 'ਚ ਗੱਲ 73-74 ਦੀ ਆ, ਮਤਲਬ ਮੇਰੇ ਬਾਪੂ ਨੇ ਪੜ੍ਹਨ ਜੇ ਲਾਤਾ, ਮੈਂ ਥਾਈ ਜੀ ਚ ਜਾਂਦੇ ਹੁੰਦੇ।
ਅੱਛਾ।
ਤੇ ਮਤਲਬ ਜਾਂ ਇੱਕ ਆਪਣੇ ਗੁਰਦੁਆਰੇ ਆਉਂਦਾ ਬਾਹਰੋਂ ਮਾਸਟਰ, ਉਹ ਪੜ੍ਹਾਉਂਦਾ ਕੋਈ ਮਾੜਾ ਮੋਟਾ ਦੋ ਜਮਾਤਾਂ।
ਹਾਂ।
ਉਦੋਂ ਭਾਈ ਕਰਦੇ ਕਰਾਉਂਦੇ ਮੈਂ ਇੱਥੋਂ ਝੋਲਾ ਚੱਕਿਆ ਕਰਾਂ, ਤੁਰ ਕੇ ਢੰਡਾਲੀ ਜਾਇਆ ਕਰਾਂ।
ਅੱਛਾ।
ਪੜ੍ਹਾਕੂ ਪਹਿਲੇ ਦਿਨੋਂ ਪੜ੍ਹਾਈਆ ਸੀ ਪੂਰਾ।
ਹਾਂ, ਪੂਰਾ ਪੂਰਾ, ਤਾਂ ਹੀ ਤਾਂ ਨੌਕਰੀ ਤੇ ਲੱਗ ਗਿਆ ਪੜ੍ਹ ਕੇ।
ਤੈਨੂੰ ਉਹੀ ਗੱਲ ਦੱਸਦਾ ਸੀ। ਮਤਲਬ ਵੀ ਜਦੋਂ ਪੜ੍ਹ ਗਿਆ, ਲਿਖ ਗਿਆ, ਮੈਂ ਬਾਪੂ ਕਹਿੰਦਾ ਵੀ ਕਿਤੇ ਨੌਕਰੀ ਤੇ ਲੱਗ।
ਅੱਛਾ।
ਨੌਕਰੀ ਤੇ ਕੀ, ਮੇਰੇ ਸਹੁਰੇ ਦਾ ਕਰਦੇ ਕਰਾਉਂਦੇ ਮੈਂ ਡਾਕਟਰਾਈ ਵਾਲੀ ਪੜ੍ਹਤ ਪੜ੍ਹ ਲਈ, ਪਸ਼ੂਆਂ ਵਾਲੀ।
ਅੱਛਾ, ਪਸ਼ੂਆਂ ਵਾਲੀ।
ਹਾਂ, ਉਹ ਕਿਤੇ ਕੁਦਰਤੋਂ ਮਤਲਬ ਜਦੋਂ ਵੀ ਪੋਸਟਾਂ ਨਿਕਲੀਆਂ। ਤੇ ਭਾਈ ਮੈਂ ਫਾਰਮ ਜੇ ਜਾਣੋ ਦੀ ਡਾਕਖਾਨੇ ਚ ਭਰਿਆ ਆ।
ਅੱਛਾ।
ਤੇ ਮਤਲਬ ਉਹ ਕੰਜਰਾਂ ਦੇ ਨਿਕਲ ਆਏ।
ਤੇਰੇ?
ਹਾਂ, ਨਿਕਲ ਆਏ ਭਾਈ। ਤੇ ਬੰਦਾ ਰੱਖਣਾ 400।
ਅੱਛਾ।
ਤੇ ਮੇਰੇ ਸਹੁਰੇ ਦਾ ਬੰਦੇ ਉੱਪਰ ਉੱਥੇ ਸੀ ਤਿੰਨ।
ਤਿੰਨ?
ਤਿੰਨ ਹੀ।
ਇਹ ਕੀ ਚੱਕਰ ਬਣ ਗਿਆ?
ਇੱਕ ਤਾਂ ਭਿੱਖੀ ਵਾਲਾ ਲਾਲ ਸਿੰਘ ਤੂੰਬਾ ਬਾਸ।
ਅੱਛਾ।
ਤੇ ਇੱਕ ਤੇਰੇ ਸੀਗਾ ਆਹ ਮਾਨਸਾ ਵਾਲਾ ਹਰਦੇਵ ਸਿੰਘ ਕਸ਼ਮੁਨੀਆ।
ਅੱਛਾ।
ਤੇ ਮਤਲਬ ਇੱਕ ਮੁੰਡਾ ਸੀਗਾ ਟਿੱਬੀ ਕੋਲ ਡੇਰਾ।
ਅੱਛਾ।
ਤੇ ਤਿੰਨ ਚਾਰ ਬੰਦੇ।
ਅੱਛਾ।
ਉਹ ਜਦੋਂ ਕਹਿਣ ਲੱਗੇ ਵੀ ਇਹ ਬੰਦੇ ਆਏ ਨਹੀਂ, ਭਾਵਾਂ ਦੀ ਪੜ੍ਹਾਈ ਤੁਹਾਡੇ ਕੋਲੇ ਘੱਟ ਆ, ਮੈਨੂੰ ਕਹਿੰਦਾ ਆਹ ਚੱਕ ਵੀ ਸਰਕਾਰੀ ਡਾਕਟਰ ਲਾਤਾ।
ਅੱਛਾ, ਤੈਨੂੰ?
ਪਸ਼ੂਆਂ ਤੇ ਹੈੱਡ ਪੂਰਾ। ਅੱਛਾ। ਵੱਡਾ ਡਾਕਟਰ।
ਠੀਕ ਹੈ।
ਤੇ ਮਤਲਬ ਵੀ ਭਾਈ ਮੈਨੂੰ ਪੰਜ ਚਾਰ ਪਿੰਡ ਜੇ ਸੰਭਾਲ ਤੇ ਇੱਕ ਮਤਲਬ ਵੀ ਸਭਾਤ ਜੀ ਹੁੰਦੀ, ਕਮਰਾ ਕਹਿ ਦਿੰਦੇ। ਥਾਈ ਚ ਵੀ ਅਕੇ ਭਾਈ ਇੱਥੇ ਬਹਿ ਜਾ।
ਹਸਪਤਾਲ ਬਣਾਤਾ।
ਹਾਂ, ਤੇਰੀ ਪੋਸਟਿੰਗ ਹੋ ਗਈ।
ਅੱਛਾ।
ਤੇ ਮਤਲਬ ਵੀ ਟੰਬੇ ਟੁੰਬੇ ਜੇ ਉਹ ਲੱਲਾ ਭੱਬਾ ਲੋਹੇ ਦਾ ਆਇਆ ਵੀ ਪਸ਼ੂ ਨੂੰ ਭਾਈ ਟੀਕਾ ਸਹੂਲਤ ਮਤਲਬ।
ਟੀਕਾ ਟੂਕਾ ਭਰਨ ਵਾਸਤੇ।
ਤੇ ਉਹ ਮੇਰੇ ਸਹੁਰੇ ਦੀ ਰਣਜੀਤਗੜ੍ਹ ਬਾਂਦਰਾਂ ਡਿਊਟੀ ਮੇਰੀ। ਤੇ ਮਤਲਬ ਵੀ ਪਸ਼ੂ ਆਇਆ ਕਰੇ।
ਅੱਛਾ।
ਉਦੋਂ ਇੱਧਰ ਮੇਰੇ ਸਹੁਰੇ ਦਾ ਪਿੰਡ ਚ ਪਾਣੀ ਮਾੜਾ ਤੇ ਭਾਈ ਨਹਿਰੀ ਪਾਣੀ ਦਾ ਕੋਈ ਮਤਲਬ ਵੀ ਸੁਵਿਧਾ ਨਾ, ਟੂਟੀ ਟੱਪੇ ਕਿਹੜੇ ਸੀ ਉਦੋਂ, ਮਾੜਾ ਮੋਟਾ ਸੀ।
ਹਾਂ।
ਤੇ ਮਤਲਬ ਪਸ਼ੂ ਦੇ ਬਾਂਹ ਪਾ ਲਿਆ ਕਰਾਂ, ਕੱਢ ਲਿਆ ਕਰਾਂ, ਪਾ ਲਿਆ ਕਰਾਂ, ਕੱਢ ਲਿਆ ਕਰਾਂ, 1 ਰੁਪਿਆ ਫੀਸ।
ਅੱਛਾ।
ਡਾਕਟਰ ਕੋਈ ਹੈ ਨਾ। ਮੇਰੇ ਤਾਂ ਮੇਰੇ ਸਹੁਰੇ ਦਾ ਨੌਹਾਂ ਚ ਗੋਹਾ ਵੜ ਜਾ ਕਰੇ, ਹੱਥ ਧੋਣ ਨੂੰ ਪਾਣੀ ਨਾ।
ਤੇ ਉਹ ਨਹੀਂ ਚੜ੍ਹਾਉਂਦਾ ਸੀ ਉੱਤੇ ਕਾਗਜ਼ ਆ?
ਉਦੋਂ ਕਿਹੜੇ ਲਿਫਾਫੇ ਆਉਂਦੇ ਸੀ?
ਅੱਛਾ।
ਨਾ ਨਾ, ਉਦੋਂ ਤਾਂ ਸਾਬਣ ਲਾਈ, ਬਾਂਹ ਪਾਈ ਤੇ ਬਸ।
ਅੱਛਾ।
ਉਹ ਮਤਲਬ ਵੀ ਜਦੋਂ ਕੋਈ ਪਾਣੀ ਧਾਣੀ ਪੀਆ ਕਰੀਏ, ਮੇਰੇ ਸਹੁਰੇ ਦੀ ਮੁਸ਼ਕ ਜੀ ਫਿਰ ਭਾਈ ਮਤਲਬ ਵੀ 4 ਕੁ ਸਾਲ ਲਾਏ ਨੇ, ਕਹਿੰਦੇ ਵੀ ਉਮਰੋਂ ਟੱਪਦਾ, ਮੇਰਾ ਵਿਆਹ ਜਿਹਾ ਕਰਤਾ।
ਉਹ ਤਾਂ ਫਿਰ ਆਉਣੀ ਸੀ।
ਤੇ ਜਦੋਂ ਘਰੇ ਭਾਈ ਰੋਟੀ ਖਾਇਆ ਕਰੀਏ ਤੇ ਉਹ ਭਾਗਮਾਨ ਆਖਿਆ ਕਰੇ ਗੋਹੇ ਦੀ ਮੁਸ਼ਕ ਆਉਂਦੀ ਹੈ, ਕੋਈ ਮੈਂਹ ਆਪਣੇ ਹੈ ਨਹੀਂ।
ਅੱਛਾ।
ਮੈਂ ਕਿਹਾ ਕਈ ਵਾਰੀ ਗਵਾਂਢੀਆਂ ਦੇ ਆ ਜਾਂਦੀ ਹੈ।
ਤੂੰ ਦੱਸਿਆ ਨਹੀਂ ਸੀ?
ਦੱਸਣਾ ਕੀ ਸੀ, ਨਵੇਂ ਵਿਆਹੇ ਸੀ, ਮੈਂ ਕਿਹਾ ਕਚਾਈ ਜੀ ਆਊ।
ਇਹ ਕਚਾਈ ਵਾਲੀ ਕੰਜਰ ਦਾ ਨੌਕਰੀ ਕਿਤੇ ਧਰੀ ਪਈ ਐ।
ਆਹ ਲੌੜਾ ਕੌਣ ਬੁੰਡ ਮਾਰਦਾ ਸੀ ਨੌਕਰੀ, ਸਾਰਾ 100 ਰੁਪਿਆ ਦਿੰਦੇ ਸੀ ਮਹੀਨੇ ਦਾ।
ਵਾਹ ਓਏ ਤੇਰੇ। ਤੇ ਉਦੋਂ 100 ਐਂ ਬਣ ਜਾਂਦਾ ਸੀ?
ਓਏ ਉਹ ਤਾਂ ਗੱਲ ਠੀਕ ਆ। ਤੇ ਮਤਲਬ ਭਾਈ ਕਰਦੇ ਕਰਾਉਂਦੇ ਹੀ ਸਿਲਸਿਲਾ ਜਿਹਾ ਚੱਲੀ ਗਿਆ, ਕੇਸ ਉਲਝਣਾਂ ਚ ਪਈ ਗਿਆ।
ਅੱਛਾ।
ਹਾਂ, ਤੇ ਮਤਲਬ ਉਦੋਂ ਗੋਲੀ ਜੀ ਆਉਂਦੀ ਹੁੰਦੀ ਚਿੱਟਾ ਸਕਾਊਟ।
ਅੱਛਾ।
ਤੇ 10 ਲੰਬਰੀ।
ਉਹ ਪਸ਼ੂਆਂ ਵਾਸਤੇ?
ਨਾ, ਆਪ ਖਾਂਦਾ ਸੀ ਮੈਂ।
ਤੂੰ ਆਪ ਖਾਣ ਲੱਗ ਗਿਆ?
ਹਾਂ, ਬਸ ਉਦੋਂ ਹੀ ਲਾ ਕੇ।
ਤੇ ਕੰਮ ਦੀ ਤਾਂ ਪਿੰਡ ਵਾਲੇ ਹੋਣਗੇ ਤੇਰੇ ਕੋਲੇ, ਹਨਾ?
ਪਿੰਡ ਵਾਲੇ ਪਸ਼ੂ।
ਹਾਂ, ਹਾਂ।
ਤਾਂ ਕਰਕੇ।
ਕੀ ਲੌੜਾ ਸੀ ਤੇਰੇ ਕੋਲੇ, ਕੀ ਜਾਣਦਾ ਸੀ ਤੂੰ?
ਬਾਹਲਾ ਡਾਕਟਰੀ ਦਾ ਮਾਹਰ ਸੀ।
ਭੈਣ ਦਾ ਫੁੱਦਾ ਸੀ, ਪਰ ਇੱਥੇ ਕੋ ਰਾਖੀਆਂ ਲੈਂਦਾ ਜੇ ਕੋਈ ਜਾਣਦਾ ਹੁੰਦਾ।
ਨਾਂ ਚੱਲਦਾ ਸੀ।
ਪਤਾ ਆ ਮੈਨੂੰ, ਉਹ ਦੂਜੇ ਪਿੰਡ ਵਾਲੀ ਮੈਂਸ ਮਾਰਤੀ, ਤੇਰੀ ਬੁੰਡ ਤੇ ਪਈ।
ਨਾ, ਨਾ, ਉਹ ਤਾਂ ਆਲੀ ਕੀ ਯਾਰ, ਆਲੀ ਕੀ ਮੈਂਹ ਦੀ।
ਪਾ ਕੇ ਮੈਂਸ ਤੂੰ ਅੰਦਰ ਪਾੜਤਾ ਉਹਦਾ ਬਾਂਹ ਮੈਂਸ ਦਾ।
ਓਏ, ਉਹ ਬੱਚੇਦਾਨੀ ਪੁੱਠੀ ਹੋ ਗਈ ਸੀ, ਆਲੀ ਕੀ ਮੈਂਹ ਸੀ, 5-4 ਘੰਟੇ ਉਹਨੂੰ ਪੈ ਗਏ, ਮੈਨੂੰ ਸੱਦਿਆ।
ਅੱਛਾ।
ਮੈਂ ਇੱਥੋਂ ਕੁਦਰਤੋਂ ਉਧਰੋਂ ਤੋਂ ਮੈਨੂੰ ਸੱਦਣ ਆ ਗਏ, ਮੇਰੇ ਕੋਲੇ ਨਸ਼ਾ ਹੈ ਨਾ।
ਅੱਛਾ।
ਪਹਿਲਾਂ ਨਸ਼ਾ ਲਿਆਇਆ ਜਾ ਕੇ, ਫਿਰ ਸਾਈਕਲ ਲੈ ਕੇ ਗਿਆ। ਤੇ ਮਤਲਬ ਜਦੋਂ ਨੂੰ ਗਿਆ, ਟਾਈਮ ਟੱਪ ਗਿਆ ਬਾਹਲਾ।
ਅੱਛਾ।
ਤੇ ਬਸ ਬਾਂਹ ਬੂੰਹ ਪਾਈ, ਦੇਖਿਆ ਕੋਈ ਹਿਸਾਬ ਚ ਨਾ ਆਇਆ।
ਮੈਂਸ ਦਾ ਅੰਦਰ ਪਾੜਤਾ, ਹਿਸਾਬ ਚ ਨਹੀਂ ਉਦੋਂ ਦੀ ਨੌਕਰੀ ਛੱਡੀ ਉਹਨਾਂ ਪਰਕਾਇਆ, ਉਹਨਾਂ ਨੇ ਕੁੱਟਿਆ, ਮੈਨੂੰ ਦੱਸਿਆ ਹੀ
ਨਾ, ਨਾ, ਉਹ ਤਾਂ ਕਾਹਨੂੰ, ਉਹ ਕਹਿੰਦੇ ਸਾਡੀ ਮਤਲਬ ਵੀ ਭਾਈ ਮੈਂਹ ਮਰੇ ਬਚੇ, ਤੂੰ ਆਪਦਾ ਜ਼ੋਰ ਤਾਂ ਲਾ ਦੇ।
ਅੱਛਾ।
ਫਿਰ ਮੈਂ ਬਾਹਲਾ ਲਾ ਬੈਠਾ ਜਦੋਂ ਉਹਨਾਂ ਨੇ ਕਹਿ ਤਾ ਇਹਦੀ ਕੁੜੀ ਦੀ ਲੰਨ ਦੇ ਦਿਆਂ, ਖਾ ਲਿਓ ਓਏ।
ਜ਼ੋਰ।
ਆਹ ਕੀ ਗੱਲ। ਮਤਲਬ ਵੀ ਕੁੱਲ ਮਿਲਾ ਕੇ ਮੈਂ ਗੱਲ ਤੈਨੂੰ ਐਂ ਕਰਦਾ ਸੀ ਵੀ ਪਸ਼ੂਆਂ ਤੋਂ ਉਦੋਂ ਖਹਿੜਾ ਛਡਾਇਆ, ਮੇਰਾ ਬਾਪੂ ਲੜ ਪਿਆ, ਨੌਕਰੀ ਛੱਡਤੀ।
ਅੱਛਾ।
ਤੇ ਹੁਣ ਮੇਰੇ ਸਹੁਰੇ ਦਾ ਕਰਦੇ ਕਰਾਉਂਦੇ ਰਾਖੀ ਵਾਲਾ ਪੰਗਾ ਲੈ ਲਿਆ।
ਆਹ ਰਾਖੀ ਵਾਲਾ ਪੰਗਾ ਲੈ ਲਿਆ।
ਮੇਰਾ ਬਾਪੂ ਕਹਿੰਦਾ ਮਤਲਬ ਵੀ ਹੁਣ ਮੈਨੂੰ ਘਰੋਂ ਕੱਢਤਾ, ਕਹਿੰਦਾ ਨਸ਼ਾ ਖੱਪਾ ਕਰਦਾ ਜ਼ਿਆਦੇ।
ਅੱਛਾ।
ਤੇ ਪੈਰਾਂ ਤੇ ਖੜ ਕੇ ਦਿਖਾ ਦੇ। ਮੈਂ ਕਿਹਾ ਫੁੱਦੀ ਦਿਆ, ਤੂੰ ਪੈਰਾਂ ਤੇ ਕਹਿਣਾ, ਜੇ ਬਾਹਾਂ ਤੇ ਖੜ ਕੇ ਘਰੇ ਆਊਂ ਜਿੱਦੇ ਆਇਆ।
ਅੱਛਾ।
ਹਾਂ, ਉਦੋਂ ਬਾਅਦ ਮੈਂ ਆਹ ਠੇਕੇਦਾਰੀ ਜਿਹਾ ਕਰਨ ਲੱਗ ਗਿਆ ਪਸ਼ੂਆਂ ਦੀ।
ਅੱਛਾ। ਤੇ ਇਹ ਵਧੀਆ ਕੰਮ ਤੋਰ ਲਿਆ ਤੂੰ।
ਇਹ ਮਤਲਬ
ਮਰ ਜਾ ਭੈਣ ਦਾ ਲੰਨਾ, ਕੀ ਦੇਖ ਕਿੱਡਾ ਕੰਮ ਤੋਰਿਆ।
ਕਿਉਂ, ਮਾੜਾ ਕੋਈ?
ਨਾ, ਨਾ, ਬਹੁਤ ਚੰਗਾ ਕੰਮ ਹੈ, ਪਿਓ ਦਾਦੇ ਦੀ ਇੱਜ਼ਤ ਬਣਾਤੀ।
30 ਪਿੰਡ ਆ ਮੇਰੇ ਹੇਠਾਂ।
ਹਾਂ, ਹਾਂ।
ਵਾਹ ਓ ਤੇਰੇ, ਇੱਕ ਕੈਰੀ ਨਾਲ ਰਾਫਲ।
ਇਹਨੂੰ ਪਰੇ ਰੱਖ ਯਾਰ, ਊਂ ਨਾ ਕਿਤੇ ਚਲਾ ਦੀਂ।
ਕਾਰਤੂਸ ਬਾ ਓਏ ਤੇਰੇ, ਤੂੰ ਤਾਂ ਮੇਰੇ ਨਾਲ ਐਤਕੀਂ ਮਤਲਬ ਹਿੱਸੇਦਾਰੀ ਕਰੀ ਆ।
ਹੂੰ, ਬਹੁਤ ਕੁਛ ਬਣਾ ਗਿਆ ਤੂੰ ਇਸ ਕੰਮ ਚ, ਭੈਣ ਦਾ ਲੰਨਾ ਕੱਲੀ ਭੁੱਕੀ ਪੂਰੀ ਆਈ ਐ।
ਨਾ, ਨਾ।
ਹਾਂ, ਹੋਰ ਕੀ ਬਣਾ ਲਿਆ ਤੂੰ?
ਚਾਰ ਤਾਂ ਘੋੜੀਆਂ ਹੀ ਵੇਚਤੀਆਂ ਮੈਂ।
ਵੇਚ ਹੀ ਦਿੱਤੀਆਂ, ਕੋਈ ਲਈ ਵੀ ਐ?
ਉਹ ਤਾਂ ਮੈਂ ਬਦਲਾ ਸਦਲੀ ਕਰਦਾ ਰਹਿਣਾ।
ਹਾਂ।
ਬੌਡੀ ਹੋ ਜਾਂਦੀ ਨਾ, ਚਲਾਈ ਵਾਲੀ ਆ।
ਹਾਂ, ਰਾਖੀ ਵਾਲੀ ਪਿੰਡਾਂ ਦੀ ਐ ਤੇਰੇ ਕੋਲੇ।
ਕਰਕੇ ਇਹ ਮਤਲਬ ਵੀ ਮਾੜਾ ਜਿਹਾ ਸਾਫ਼ ਕਰਨ ਵਾਲੀ ਸੀ।
ਓਏ ਯਾਰ ਤੂੰ
ਓਏ, ਕੀ ਹੋ ਗਿਆ?
ਮਾਰੇਗਾ ਯਾਰ, ਉਹੀ ਗੱਲ, ਸਾਲਾ ਸਾਫ਼ ਦਾ।
ਨਾਲ ਸਾਫ਼ ਕਰ ਲੈ ਮੈਂ ਦੋ।
ਉਧਰ ਭੈਣ ਝਾਲਾ ਪਰਾਂ ਕਰਕੇ।
ਦੋ ਕਾਰਤੂਸ ਕੱਢੇ ਸੀ।
ਤੇਰੀ ਭੈਣ ਦਾ ਫੁੱਦਾ ਕੱਢੇ ਸੀ, ਪਤਾ ਨਹੀਂ ਇਹ ਚੱਲਦੀ ਹੈ ਕਿ ਨਹੀਂ।
ਨਾ ਲੈ ਬਾ ਓਏ।
ਮੈਂ ਦੂਜੀ ਚੱਕੀ ਫਿਰਦਾ ਤੂੰ ਇਹ।
ਇੱਥੋਂ ਮਾਰਨਾ ਧਰ ਕੇ।
ਹਾਂ।
ਪਿੰਡੋਂ ਇੱਟ ਕੱਢ ਦੂੰ।
ਉਹ ਤੇਰੀ ਭੈਣ ਦਾ ਫੁੱਦਾ ਕੱਢ ਦੂੰ ਇੱਟ।
ਇਹ ਮੇਰੇ ਦਾਦੇ ਵੇਲੇ ਦੀ ਆ।
ਅੱਛਾ।
ਉਹ ਮੇਰਾ ਦਾਦਾ ਮਤਲਬ ਵੀ ਫੌਜ ਚੋਂ ਪਿਲਸਣੀਆਂ ਸੀ।
ਅੱਛਾ।
ਗਾਹਾਂ ਮੇਰੇ ਬਾਪੂ ਦੇ ਨਾਂ ਲਾਇਸੈਂਸ ਚੜ੍ਹ ਗਿਆ, ਗਾਹਾਂ ਮੈਨੂੰ ਦੇਤਾ।
ਤੇ ਬਾਪੂ ਨੇ ਤੈਨੂੰ ਕਿਵੇਂ ਦਿੱਤਾ ਲਾਇਸੈਂਸ?
ਉਹ ਕਹਿੰਦਾ ਵੀ ਕੁਛ ਕਰਕੇ ਦਿਖਾ, ਜਿਹੜੀ ਚੀਜ਼ ਮਰਜ਼ੀ ਲੈ ਲੈ।
ਠੀਕ ਹੈ।
ਮੈਂ ਕਿਹਾ ਫਿਰ ਮੈਂ ਮੰਗ ਮੰਗੀ, ਮੈਂ ਕਿਹਾ ਬਾਪੂ ਵੀ ਰਾਫਲ ਦੇ ਦੇ।
ਹਾਂ।
ਹੈਂ?
ਅੱਛਾ, ਮੈਂ ਠੇਕੇਦਾਰ ਬਣੂੰ।
ਮੈਂ ਸੋਚਿਆ ਜੇ ਕੋਈ ਬਾਹਲੀ ਦਾਬ ਪਈ, ਆਪਦੇ ਮਾਰ ਕੇ ਤਾਂ ਮਰ ਜਾਂਗੇ।
ਹਾਂ, ਬਹੁਤ ਸੋਹਣੀ ਸੋਚ ਸੋਚੀ।
ਫਿਰ ਹਥਿਆਰ ਤਾਂ ਚਾਹੀਦੇ, ਲੜਾਈ ਲੜਨੀ।
ਭੈਣ ਦਾ ਲੰਨਾ ਫਾਹਾ ਲੈਣ ਦਾ, ਬੁੰਡ ਚ ਲੈਣੀ ਸੀ ਰਾਫਲ।
ਨਹੀਂ, ਜਦੋਂ ਜ਼ਿੰਦਗੀ ਦੀ ਲੜਾਈ ਲੜਨੀ ਹੈ, ਸੰਘਰਸ਼, ਉਦੋਂ ਹਥਿਆਰ ਤਾਂ ਹੋਵੇ।
ਹਾਂ, ਇਹ ਤਾਂ ਹੈ।
ਇਹ ਕੀ ਪਤਾ ਹੁਣ ਰੱਬ ਜਾਣੇ ਤੇਰੇ ਬੰਨੀ ਚੱਲ ਜੇ।
ਮੇਰੇ ਬੰਨੀ ਕਿਵੇਂ ਚੱਲ ਜੂ?
ਕੀ ਪਤਾ ਕਦੋਂ ਕਤਲ ਪੈਣਾ ਹੋਵੇ, ਜੇਲ੍ਹ 'ਚ ਜਾਣਾ।
ਭੈਣ ਦਾ ਲੰਨਾ ਕਿਸੇ ਕੁੱਤੇ ਦੇ ਤੇ ਇੱਥੋਂ ਚੱਲੀ ਨਹੀਂ।
ਨਾ, ਤਵਾਰੀ ਕੋਈ ਨਹੀਂ ਮੇਰੀ, ਬਾਹਰ ਘਾੜ 'ਚ ਤੁੰਨ ਦਿਆਂ।
ਅੱਛਾ।
ਫਿਰ ਕਿਤੇ ਬੱਕਲੀਆਂ ਜਾਂ ਚੱਬੇ।
ਕੋਈ ਨਹੀਂ, ਕੋਈ ਨਹੀਂ। ਐਂ ਕਰ।
ਹਾਂ।
ਇਹ ਗੇੜਾ ਹੀ ਮਾਰ ਆਈਏ।
ਗੇੜੇ ਨੂੰ ਕੀ ਗੱਲਾਂ ਕਰਦੇ?
ਗੱਲਾਂ ਕੀ, ਤੂੰ ਤੇਰਾ ਹੋਈ ਉਹਦੇ ਬੁੰਡ ਕਟਵਾ ਦੇ, ਕਦੇ ਨੁਕਸਾਨ ਹੋ ਗਿਆ, ਪਸ਼ੂ ਪਤਾ ਕਿੰਨੇ ਆ ਰਹੇ ਐ।
ਵੀ ਪੇਂਡੂ ਬੰਦੇ ਨਾ ਆ ਜਾਣ।
ਹੋਰ ਹੁਣ।
ਨਾ ਤੂੰ ਕਦੇ ਸਾਡੀ ਘੋੜੀ ਖੋਹ ਕੇ ਲੈ ਗਿਆ, ਕੋਈ ਸੱਟੋਂ ਬਚੇ ਆ।
ਮੈਂ ਤਾਂ ਤੇਰਾ ਨਾਂ ਲੈ ਦੂੰ ਫਿਰ।
ਮੈਂ ਆਖੂੰ ਮੇਰੇ ਕੋਲੇ ਕਾਰਤੂਸ ਮੁੱਕੇ ਪਏ, ਜਾਈਏ ਕਿੱਧਰ?
ਤੂੰ ਨੁਕਸਾਨ ਕਰਾਏਂਗਾ ਕਿਸੇ, ਮੈਂ ਤੈਨੂੰ ਦੱਸਤੀ।
ਪਰਵਾਹ ਨਾ ਮੰਨ ਯਾਰ।
ਚੱਲ ਭਾਈ, ਮੈਂ ਤਾਂ ਤੇਰਾ ਨਾਂ ਲੈ ਦੂੰ ਵੀ ਇਹੀ ਨਹੀਂ ਗਿਆ।
ਲੈ ਜੀ, ਮੈਂ ਆਖੂੰ ਬਾਸ ਧਰੋ ਪਹਿਲਾਂ ਇੱਥੇ।
ਤੇ ਬਾਸ ਅਗਲਾ ਆਖੂ 6 ਮਹੀਨੇ ਦੇਤੀ, ਹੁਣ ਅਗਲੇ ਤਾਂ ਅਗਲੇ ਗਾਂਹ
ਜਿਹੜੇ ਘਰ ਰਹਿੰਦੇ ਆ ਯਾਰ।
ਤੇ ਅਗਲਾ ਆਖੂ ਅਸੀਂ ਤਾਂ ਦਿੱਤੀ ਹੋਈ ਆ, ਫਿਰ ਸਾਡੀ।
ਲੈ, ਐਂ ਦਿੱਤੀ ਹੁਣ ਜੇ ਮਤਲਬ ਵੀ ਤੇਰੀ ਬੁੰਡ ਲੈ ਲਾਂ ਮੈਂ ਕਿਸੇ ਦੀ।
ਕੀ ਭੈਣ ਜਾਈ ਦਾ ਸਾਲਾ ਲੈ
ਉਹ ਇੱਕ ਉਦਾਹਰਨ ਦਿੰਨਾ ਵੀ ਗਾਹਾਂ ਕਿਸੇ ਦੀ ਨਹੀਂ, ਨਹੀਂ, ਉਹ ਮਤਲਬ ਵੀ ਇੱਕ ਉਦਾਹਰਨ ਤੌਰ ਤੇ।
ਬੁੰਡ ਚ ਦੇ ਦੂੰ ਮੈਂ ਖੂੰਡਾ। ਹਾਂ, ਸਿੱਧੀ ਭੈਣ ਜਾ ਤੂੰ।
ਹਾਂ, ਵੀ ਮਤਲਬ ਗਾਹਾਂ ਕਿਸੇ ਦੀ ਵੀ ਨਾ ਲਵੇ ਫਿਰ।
ਲਵੇ।
ਇਹ ਤਾਂ ਜਦੋਂ ਜਿਹੜੇ ਘਰ ਰਹਿੰਦੇ ਤਾਂ ਰਹਿੰਦੇ।
ਮੈਨੂੰ ਕੀ ਪਤਾ, ਤੂੰ ਜਾਣੇ ਤੇਰਾ ਕੰਮ ਜਾਣੇ, ਮੈਂ ਤਾਂ ਸੌਣਾ ਘੰਟਾ।
ਸੌਂ ਜਾ।
ਹਾਂ, ਨਿਗਾਹ ਰੱਖੀਂ।
ਘੋੜੀ ਦੇ ਮਗਰ ਬੈਠੇਂਗਾ ਕਿ ਮੂਹਰੇ ਬਾਈ?
ਤੇਰੀ ਭੈਣ ਦੇ ਫੁੱਦੇ ਤੇ ਬੈਠੂੰ, ਵੇਚ ਕੇ ਖਾ ਗਿਆ, ਕਿਹੜੀ ਘੋੜੀ ਇੱਥੇ?
ਡਿੱਗ ਨਾ ਪਈਂ, ਮੈਨੂੰ ਜੱਫਾ ਪਾ ਕੇ ਬਹਿ ਜਾਈਂ ਚੰਗਾ।
ਚੰਗਾ।
ਆਹੋ, ਕਈ ਵਾਰੀ ਡੇਗ ਦਿੰਦੀ ਐ, ਨਵੀਂ ਚੀਜ਼ ਦਾ
ਭੇਤ ਨਹੀਂ। ਤੇਰੀ ਕਰਤੂਤ ਇੱਥੇ ਖੱਬਰ ਤੇ ਲਿਟੀ ਜਾ।
ਬੈਠੇ ਆ ਵਧੀਆ ਆਪਦਾ, ਆਪਾਂ ਕੀ ਮਾੜਾ ਕਰਿਆ।
ਆ ਸਰਾਣਾ ਲੈ ਲਾ।
ਨਾ ਨਾ, ਲਿਆਵਾਂਗੇ ਘੋੜੀ। ਹੈ ਕੋਈ 5-4 ਹਜ਼ਾਰ?
ਮੇਰੇ ਕੋਲੇ ਕਾਹਦਾ ਆ ਗਿਆ 5-4 ਹਜ਼ਾਰ, ਪੈਸੇ ਤੂੰ ਫੜਦਾ ਹੈ।
ਇਹ ਉਧਰਲੇ ਪਿੰਡਾਂ ਚੋਂ ਲਿਆ, ਤੇਰੇ ਨਾਲ ਕਰ ਲੂੰ ਮੈਂ, ਕੋਈ ਨਹੀਂ।
ਨਾ ਨਾ ਭਰਾਵਾ, ਮੈਂ ਤਾਂ ਆਪਦੇ ਆਪਦੇ ਕੋਲੇ ਰੱਖੂੰ।
ਜਦੋਂ ਤੂੰ ਜਾਨਵਰ ਲਿਆਉਣਾ, ਤੈਨੂੰ ਦੇ ਦੂੰ ਯਾਰ।
ਮੈਂ ਤਾਂ ਆਪਦੀ ਦੇਖ ਰੱਖੀ ਹੈ, ਕੱਲ੍ਹ ਨੂੰ ਲਿਆਊਂ।
ਬੱਚਾ ਮੈਨੂੰ ਦੇ ਦੇ ਸੂ ਪਈ ਜਦੋਂ।
ਬੱਚਾ ਭੈਣ ਦੀ ਫੁੱਦੀ, ਹਾਂ ਜ਼ਰੂਰ ਹੋਊਗਾ।
ਆ ਸਾਲ ਚ ਚੜਾਉਣ ਵਾਲਾ ਹੋ ਜੂ ਉਹ ਚ।
ਤੇ ਰਾਖੀ ਹੁਣ ਲੈ ਰੱਖੀ ਹੈ, ਸਾਲ ਚ ਕਦੋਂ ਕੁ ਹੋਇਆ?
ਐਂ ਜਾਂਦੇ ਦਿਨਾਂ ਨੂੰ ਕੀ ਲੱਗਦਾ।
ਚੰਗਾ, ਮੈਂ ਕੀ ਲੈਣਾ ਭਾਈ, ਅਗਲੇ ਨੂੰ ਜਵਾਬ ਦੇ ਦੀਂ ਫਿਰ।
ਹੈ ਉਹ ਬੰਤਾ।
ਹਾਂ।
ਜੇ ਓਨੇ ਦਿਨ ਕਿਸੇ ਤੋਂ ਉਧਾਰੇ ਤੇ ਲੈ ਲਾਂ ਘੋੜੀ।
ਉਧਾਰੇ ਤੇ?
ਹਾਂ, ਪਰਜਾ
ਆਪਾਂ ਨੂੰ ਭੈਣ ਦਾ ਲੰਨਾ ਕੌਣ ਦਿੰਦਾ, ਅਗਲਾ ਕਹੂ ਵੇਚ ਕੇ ਖਾ ਜਾਣਗੇ।
ਪਰਜਾ ਪੱਤਾਂ ਤੋਂ ਵੱਡੇ ਕੰਨਾਂ ਵਾਲੀ ਲੈ ਲਾਂ, ਬਿਨਾਂ ਰੇੜੇ ਤੋਂ ਕੱਲੀ।
ਕਿਉਂ ਝੇਡਾਂ ਕਰਾਈਆਂ ਭੈਣ ਦਾ ਲੰਨਾ, ਅਗਲਾ ਕਹੂ ਇਹ ਘੋੜੀ ਆ ਕੋਈ?
ਆਪਾਂ ਰਾਖੀ ਰਾਤ ਨੂੰ ਰੱਖਿਆ ਕਰਾਂਗੇ, ਉਹ ਕਿਹੜਾ ਦਿਸੂ ਕਿਸੇ ਨੂੰ।
ਇਹ ਤਾਂ ਹੈ ਹਨਾ।
ਰਾਤ ਤੜਕੇ ਆਪਦੀ ਅੰਦਰ ਲਾਤੀ।
ਅੰਦਰ ਲਾਉਣ ਨੂੰ ਭੈਣ ਦਾ ਲੰਨਾ ਗੱਡੀ ਆ ਉਹ।
ਨਾ, ਉਹ ਗੱਲ ਕਰਦੇ ਆ, ਅਗਲੇ ਨੂੰ ਕਹਦੇ ਭਰਾਵਾ ਨਜ਼ਰ ਲੱਗ ਜੂ, ਰਾਤ ਨੂੰ ਘੋੜੀ ਤੇ ਦਿਨੇ ਤੁਰਾਂਗੇ ਤੋਰਾ ਫੇਰਾ। ਐਂ ਤਾਂ ਕਹੀਏ ਸਾਡੀਆਂ ਲੱਤਾਂ ਖੜ ਜਾਣਗੀਆਂ, ਊਂ ਹੀ ਬਿਮਾਰ ਹੋ ਜਾਂਗੇ 24 ਘੰਟੇ ਜਾਨਵਰ ਤੇ ਰਹੇ।
ਹਾਂ, ਇਹ ਤਾਂ ਹੈ, ਲਾਗੇ ਲੱਗ ਜਾਣਗੇ ਕਿ ਨਹੀਂ?
ਬਸ ਗੱਲ ਤੇ ਨਾ ਆਵੇ।
ਹਾਂ, ਇਹ ਵੀ ਸਕੀਮ ਸਹੀ ਹੈ ਤੇਰੀ।
ਹਾਂ, ਕਦੇ ਘੋੜੀ ਭਰਾਵਾ ਦਿਖਾਉਂਦੇ ਨਹੀਂ ਨਾਜਰਾਂ।
ਮਹਿੰਗੀ ਬਾਹਲੀ ਹੈ।
ਹਾਂ, ਨਾਜਰਾਂ ਵਾਲੀ।
ਹਾਂ।
ਬਸ ਐਂ ਪੱਦ ਕੱਢੀ ਚੱਲਾਂਗੇ।
ਐਂ ਟਾਈਮ ਟਪਾ ਲਾ ਨਾ।
ਕੇਰਾਂ ਦਵਾਲਣੀ ਅਗਲੇ ਸਾਲ।
ਬਾਕੀ ਆਏਂ ਆ।
ਹੈਂ?
ਆ ਹੁਣ ਬਾਣ ਵਿਹਲੇ ਤੋਂ ਕੇਰਾਂ ਝੋਨੇ ਲਾ ਕੇ ਪਾਣੀ ਚ ਕੋਕਾ ਕਿੱਥੇ ਵੜਦਾ ਹੈ?
ਨਾ ਨਾ।
ਕਿ ਨਹੀਂ?
ਬਾਕੀ ਆਹ ਸਾਲ, ਅਗਲੇ ਸਾਲ ਗਾਂਹ ਬੋਹੇ ਬਰੇਟਿਆਂ ਬੰਨੀ ਲੈ ਲਾਂਗੇ।
ਸਹੀ ਗੱਲ ਹੈ ਹਨਾ।
ਕੋਈ ਬਾਣ ਕਰੀਏ ਵੀ ਇੱਥੇ ਹੀ ਮਰਨਾ।
ਹਾਂ, ਇਹ ਵੀ ਗੱਲ ਸਿਆਣੀ ਹੈ
ਨਾਲੇ ਤੇਰੀ। ਭਰਾਵਾ ਇੱਧਰ ਤਾਂ ਮਾਰ ਖੜਿਆ ਢੱਠਿਆ ਕੁੜੀ ਦੇ ਲੰਨ ਦੇ ਐਡੇ ਐਡੇ ਸਿੰਗ ਤੋਪਾਂ ਵਰਗੇ।
ਹੋਰ ਆ ਟਿੱਬਿਆਂ ਤੇ ਰਹਿੰਦੇ ਆ ਭੈਣ ਦੇ ਲੰਨ ਦੇ।
ਮੈਂ ਕਈ ਵਾਰੀ ਬੰਤਾ ਉਹਦੇ ਮਨ ਨਾਲ ਗੱਲਾਂ ਕਰਦਾ।
ਹਾਂ।
ਵੀ ਜਿੱਦੇ ਘੋੜੀ ਤੋਂ ਡਿੱਗ ਪਏ ਕਦੇ ਨਾ ਜਾਣੀਆਂ ਉੱਕੜ ਜੇ।
ਹਾਂ।
ਵੀ ਜਦੋਂ ਟੱਕਰ ਮਾਰਨਗੇ ਦੇਖੀ ਜਾਊ, ਢੱਠੇ ਫਾਲਾ ਮਾਰ ਮਾਰੀ ਬੁੰਡ ਪਾੜ ਦੇਣਗੇ ਪਏ ਦੀ, ਖੜਾ ਨਹੀਂ ਹੋਣ ਦਿੰਦੇ।
ਨਾ, ਅਮਰੀਕੀ ਕਿੱਥੇ ਛੱਡਦਾ ਨਾਲੇ।
ਉਹ ਤਾਂ ਮੈਂ ਦੇਖਿਆ ਯਾਰ, ਨਿੰਮਾਂ ਤੇ ਚੜ੍ਹੀ ਜਾਂਦੇ
ਤੇ ਹੋਰ ਹੁਣ ਤੇਰੇ ਨਾਲ ਦੇ ਐ।
ਉਹ ਨਹੀਂ ਛੱਡਦੇ ਬਾਈ, ਨਾ ਜਾਣੀਏ ਬੰਦਾ ਖਤਰਾ ਖਾ ਜੇ।
ਆਪਾਂ ਲਿਵੇ ਹੀ ਨਹੀਂ ਜਾਂਦੇ, ਆਪਣਾ ਕੀ ਵਿਆਹ ਰੱਖਿਆ ਹੈ। ਦੂਰੋਂ ਲਲਕਾਰਾ ਮਾਰ ਛੱਡੇ।
ਭਰਾਵਾ ਕੇਰਾਂ ਨਾ ਜੌਨ ਵਾਲੇ ਬੰਨੀ ਲਿਆ ਠੇਕਾ ਬੰਤ।
ਹਾਂ।
ਤੇ ਮਾਂ ਦਾ ਪੁੱਤਾ ਉੱਕੜ ਗਈ ਘੋੜੀ ਦਵੱਲੀ ਹਾਂ।
ਤੂੰ ਘੋੜੀ ਤੇ ਬੈਠਾ ਸੀ? ਅੱਛਾ।
ਤੇ ਰੋਹੀ ਬਿਆਬਾਨ। ਘੋੜੀ ਜਦੋਂ ਉੱਕੜ ਗਈ, ਢੱਠਾ ਵੀ ਆਵੇ ਬੜ੍ਹਕਾਂ ਮਾਰਦਾ।
ਅੱਛਾ।
ਤੇ ਢੱਠਾ ਕੁਦਰਤੋਂ ਸੀਗਾ ਕਿਸੇ ਗਾਂ ਮਗਰ।
ਅੱਛਾ।
ਮੈਂ ਕਿਹਾ ਮਾਰ ਤੇਰੀ।
ਤੈਨੂੰ ਐਂ ਸੀ ਘੋੜੀ ਮਗਰ ਹੈ?
ਮੈਨੂੰ ਐਂ ਸੀ ਮੈਂ ਕਿਤੇ ਮੇਰੇ ਮਗਰ ਪੈਂਦਾ।
ਅੱਛਾ।
ਜਦੋਂ ਘੋੜੀ ਤੋਂ ਡਿੱਗਿਆ ਮੈਂ, ਮੇਰੇ ਕੂਹਣੀਆਂ ਐਂ ਲੱਗ ਗਈਆਂ, ਗੋਡੇ ਲੱਗ ਗਏ ਥੱਲੇ, ਮਤਲਬ ਵੀ ਘੋੜੀ ਮੈਂ ਬਣ ਗਿਆ।
ਅੱਛਾ।
ਉਹਦਾ ਜਦੋਂ ਲਿਆਇਆ ਸੰਨ੍ਹ ਕੇ, ਮੈਂ ਲੱਤਾਂ ਵਿੱਚ ਦੀ ਐਂ ਦੇਖਿਆ। ਮੈਂ ਕਿਹਾ ਲੈ ਸਵਾਸਾਂ ਦੀ ਪੂੰਜੀ ਪੂਰੀ ਹੋ ਚੱਲੀ ਚੰਦ ਤੇਰੀ।
ਫੇਰ?
ਜਿਹੜੇ ਲੋਟ ਗੁੜ ਚਾਹ ਲਈ ਆਉਂਦਾ, ਖੇਡਾ ਖਤਮ।
ਹਾਂ।
ਮੈਂ ਹੁਸ਼ਿਆਰ ਸੀ। ਜਦੋਂ ਕੋਲੇ ਆਇਆ ਮੈਂ ਨਾ, ਵੱਟ ਕੇ ਪਾਸਾ। ਭਰਾਵਾ, ਮੈਂ ਤਾਂ ਹੱਥ ਨਾਲ ਹੀ ਢੱਠੇ ਦਾ ਜਦੋਂ ਕਰਾਤਾ, ਢੱਠਾ ਤਾਂ ਚਾਰੇ ਗੱਡ ਗਿਆ, ਨਿੱਛਲ ਗਿਆ।
ਪੋਲਾ ਪੈ ਗਿਆ।
ਪੋਲਾ ਪੈ ਗਿਆ।
ਹੁਸ਼ਿਆਰ ਹੋ ਗਿਆ ਕੰਜਰ ਦਿਆ।
ਤੇ ਥੱਲੇ ਭੈਣ ਦੇ ਲੰਨ ਦੇ ਨੇ ਧਰਤੀ ਤੇ ਐਂ ਕਰਤਾ ਜਿਵੇਂ ਗੂੰਦ ਵਿਛਾਈ ਹੁੰਦੀ ਮੈਂ ਕਿਹਾ ਮਿੱਤਰਾ ਬੜੇ ਬਚੇ ਤੇ।
ਉਹ ਤਾਂ ਫਿਰ ਕਰਨਾ ਹੀ ਸੀ ਹੁਣ। ਹੁਸ਼ਿਆਰ ਵਗ ਗਿਆ ਨਾ ਕੰਜਰ ਦਿਆ।
ਲੈ, ਮੈਂ ਖੜਿਆ।
ਜਾਨ ਬਚਾ ਗਿਆ।
ਜਾਨ ਬਚਾ ਗਿਆ, ਢੱਠੇ ਦਾ ਨਿਕਲ ਗਿਆ ਸਾਹ।
ਉਹ ਤਾਂ ਫਿਰ ਨਿਕਲਣਾ ਹੀ ਸੀ।
ਮੈਂ ਤਾਂ ਰੁੜ ਰੁੜ ਕੇ ਕੂਹਣੀਆਂ ਤੇ ਭਰਾਵਾ ਉਹ ਵਗ ਗਿਆ ਕੋਹ ਵਾਟ। ਫਿਰ ਘੋੜੀ ਭੈਣ ਦੀ ਫੁੱਦੀ ਖੜੂ, ਘੋੜੀ ਢੱਠੇ ਨੇ ਅੱਗੇ ਇੱਕ ਦੋ ਵਾਰੀ ਪਰਕਾਈ ਸੀ।
ਘੋੜੀ?
ਮਤਲਬ ਵੀ ਮੈਂ ਤਾਂ ਗਾਂਹ ਬੈਠਾ ਹੋਇਆ ਕਰਾਂ, ਪਰੋਣੇ ਮਗਰ ਦੀ ਚੜ੍ਹ ਕੇ ਮੈਨੂੰ ਤਾਂ ਉਹਦੀ ਪਤਾ ਲੱਗਾ ਕਰੇ, ਜਦੋਂ ਬੂਥ ਮੇਰੇ ਚਿੱਤੜਾਂ ਨਾਲ ਆ ਲੱਗਿਆ ਕਰੇ, ਮਗਰ ਲੈ ਘੋੜੀ ਦੇ ਅੜਾ ਤਾ ਕਰੇ।
ਘੋੜੀ ਤੇ ਚੜ੍ਹ ਜਾ ਕਰਨ।
ਜਮਾਂ ਜੀ, ਮੈਂ ਤਾਂ ਡਿੱਗਣ ਵਾਲਾ ਡਿੱਗ ਪਿਆ, ਪਿੰਡ ਤਾਈਂ ਘੋੜੀ ਨੇ ਬੁੰਡ ਤੋਂ ਪੂਛ ਨਹੀਂ ਚੱਕੀ ਵੀ ਢੱਠਾ ਆਇਆ ਕਾਇਆ।
ਤੇ ਉਹ ਤਾਂ ਫਿਰ ਹੁਣ ਬਚਣਾ ਹੀ ਸੀ ਉਹਨੇ ਵੀ ਕਿਸੇ ਲੋਟ।
ਮੈਂ ਨਾਲੇ ਘੋੜੀ ਭਰਾਵਾ।
ਆਖੇ ਮਸਾਂ ਬਚੇ।
ਖਸਤਾ ਹਾਲਤ ਸੀ, ਮਸਾਂ ਹੀ।
ਬਸ ਕੁਦਰਤੀ ਬਚ ਗਏ।
ਹਾਂ, ਮੁੜ ਕੇ ਪਿੰਡ ਨੇ ਮੈਨੂੰ 20 ਸੇਰ ਘਿਓ ਕਰਕੇ ਦਿੱਤਾ।
ਅੱਛਾ।
10 ਤਾਂ ਚਾਰਿਆ ਘੋੜੀ ਨੂੰ, 10 ਖਾਧਾ ਆਪ।
ਅੱਛਾ, ਇਹ ਤਾਂ ਹੈ।
ਉਹ ਕਹਿੰਦੇ ਵੀ ਤਾਂ ਮਤਲਬ ਹੱਸਦੇ ਆ, ਕਹਿੰਦੇ ਵੀ ਤਕੜਾ ਹੋ ਜੇ।
ਸਹੀ ਗੱਲ ਆ, ਹਾਂ।
ਕੋਈ ਮੁਕਾਬਲਾ ਵੀ
ਪਸ਼ੂਆਂ ਨਾਲ ਪੰਗਾ ਲੈਣਾ ਰੋਜ਼, ਇਹ ਤਾਂ ਗੱਲ ਸਿਆਣੀ ਹੈ ਤੇਰੀ।
ਮੁਕਾਬਲਾ ਆਇਆ।
ਮੰਜੇ ਤੇ ਬਹਿ ਜਾਂਦਾ।
ਮੈਨੂੰ ਲੱਗਦਾ ਕੋਈ ਬੰਦੇ ਆਉਂਦੇ ਆ ਓਏ।
ਹੈਂ?
ਬੰਦੇ ਆਉਂਦੇ ਆ।
ਮੈਨੂੰ ਤਾਂ ਲੱਗਦਾ ਭੈਣ ਦਾ ਲੰਨਾ ਉਹੀ ਕੰਮ ਕਰਾਤਾ।
ਕੋਈ ਢੱਠਾ ਤਾਂ ਨਹੀਂ ਮਾਰ ਖੜਿਆ?
ਹੈਂ?
ਢੱਠਾ ਤਾਂ ਨਹੀਂ?
ਮੈਨੂੰ ਤਾਂ ਲੱਗਦਾ ਬੰਦੇ ਆ, ਭੈਣ ਦਾ ਲੰਨਾ ਕਿਸੇ ਦੇ ਪਸ਼ੂ
ਬਸ ਤੂੰ ਫਿਕਰ ਨਾ ਕਰ, ਮੇਰੀ ਗੱਲ 'ਚ ਗੱਲ ਬੋਲੀ ਜਾਈਂ।
ਬਸ ਠੀਕ ਹੈ।
ਬਸ ਕਹਦੇ ਹਾਂ, ਐਵੇਂ ਹੀ ਆ ਗੱਲ।
ਬਸ ਠੀਕ ਹੈ।
ਮੈਂ ਆਪੇ ਬੁੰਡ ਪਾੜੀ ਆਊਂ।
ਚੰਗਾ।
ਤੂੰ ਕਹਦੇ ਭਾਈ ਇਹਦੇ ਪਰ ਲੋੜ ਜਾਂ ਬਾਹਲਾ ਛੇੜੋ ਨਾ।
ਠੀਕ ਹੈ।
ਬਸ ਪਰਵਾਹ ਨਾ ਹਾਂ।
ਵੀ ਦਵਾਈ ਮੁੱਕੀ ਪਈ ਹੈ।